ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਵੀਡੀਓ ਜਿਹੜੀ ਬਹੁਤ ਹੀ ਜਿਹੜੀ ਇੱਕ ਦੋ ਦਿਨ ਹੋ ਗਏ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਸਾਡੇ ਬਾਬਾ ਜੀ, ਬਾਬਾ ਸੁਖਦੇਵ ਸਿੰਘ ਜੀ ਬਾਬਾ, ਜਿਹੜਾ ਕਿ ਪਿੰਡ ਸੱਦੂ ਸਾਹਿਬ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਥਾਣਾ ਚਗੱਤੇਵਾਲ, ਡਾਕਖਾਨਾ ਸ਼ੇਰਵਾਲ, ਸ਼ੇਰ ਖਾਨ। ਸੰਗਤ ਜੀ, ਇਸ ਬਾਬਾ ਜੀ ਦੀ ਇਹ ਵੀਡੀਓ 'ਚ ਸਾਰਾ ਆਪ ਜੀ ਦੇ ਬਾਰੇ ਦੱਸਿਆ ਵੀ ਮੇਰੀ ਮੇਰੇ ਭਤੀਜੇ ਵੱਲੋਂ ਜਿਹੜਾ ਕਿ ਕੁਝ ਥਾਂ ਦੀ ਖਾਤਰ ਬਾਬਾ ਜੀ ਦਾ ਵਿਆਹ ਹੋਇਆ ਸੀ, ਪਰ ਇਹਨਾਂ ਦੇ ਕੋਈ ਬੱਚੇ ਨਹੀਂ। ਸਿਰਫ ਬਾਬਾ ਜੀ ਆਪਣੇ ਪਰਿਵਾਰ ਤੋਂ ਹੀ ਰਹਿ ਰਹੇ ਸੀ, ਆਪਣੇ ਭਰਾ ਕੋਲ, ਜਿਨ੍ਹਾਂ ਦਾ ਭਤੀਜਾ, ਜਿਨ੍ਹਾਂ ਦੀ ਪੂਰੀ ਅੱਖ ਇਹਨਾਂ ਦੀ ਥਾਂ ਤੇ ਸੀ। ਤੇ ਬੜੀ ਬੇਰਹਿਮੀ ਨਾਲ ਸੰਗਤ ਜੀ ਘੱਟੋ ਘੱਟ ਤਿੰਨ ਚਾਰ ਦਿਨ ਬਾਬਾ ਜੀ ਨੂੰ ਕਿਡਨੈਪ ਕਰਕੇ ਘਰ ਵਿੱਚ ਰੱਖਿਆ, ਜਿਨ੍ਹਾਂ ਤੇ ਬਾਬਾ ਜੀ ਦੀ ਕੁੱਟਮਾਰ ਕੀਤੀ ਗਈ। ਸੰਗਤ ਜੀ, ਬਾਬਾ ਜੀ ਨੂੰ ਦਾੜ੍ਹੀ ਤੋਂ ਫੜ ਕੇ ਬਹੁਤ ਹੀ ਜਿਹੜੀ ਭੱਦੀ ਸ਼ਬਦਾਵਲੀ ਉਸ ਬੰਦੇ ਨੇ ਬੋਲੀ ਕਿ ਸੁਣੀ ਨਹੀਂ ਜਾਂਦੀ। ਤੇ ਬਾਬਾ ਜੀ ਨੇ ਜਦੋਂ ਉਸ ਕਮਰੇ ਚੋਂ ਉੱਪਰੋਂ ਛਾਲ ਮਾਰੀ ਤੇ ਬ- ਬਚਾਉਂਦਿਆਂ ਨਹੀਂ, ਤੇ ਬਾਬਾ ਜੀ ਦੇ ਜਿਹੜੇ ਗਿੱਟੇ ਆ, ਇਹ ਦੋਨੇ ਜਿਹੜੇ ਹਿੱਲ ਗਏ, ਜਿਹੜੇ ਟੁੱਟ ਗਏ, ਤੇ ਨਾਲ ਹੀ ਜਿਹੜੀ ਆ ਉਂਗਲਾਂ ਸਾਰੀਆਂ ਫ੍ਰੈਕਚਰ ਹੋ ਗਈਆਂ। ਸੰਗਤ ਜੀ, ਅਜੇ ਤੱਕ ਇਹ ਜਿਹੜੀ ਖਬਰ ਆ, ਇੱਕ ਮਹੀਨਾ ਹੋ ਗਿਆ, ਅੱਜ ਤੱਕ ਜਿਹੜੀ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈਗੀ ਕਾਰਵਾਈ ਨਹੀਂ ਕੀਤੀ। ਤੋ ਸੰਗਤ ਜੀ, ਅੱਜ ਜਥੇਬੰਦੀ ਸਤਕਾਰ ਕਮੇਟੀ ਪੰਜਾਬ, ਭਾਈ ਦਮਨਦੀਪ ਸਿੰਘ ਜੀ ਜਲੰਧਰ ਤੋਂ, ਭਾਈ ਮਨਦੀਪ ਸਿੰਘ ਜੀ ਅੰਮ੍ਰਿਤਸਰ ਤੋਂ ਤੇ ਦਾਸ ਇੱਥੇ ਪਹੁੰਚੇ ਬਾਬਾ ਜੀ ਦੇ ਪਿੰਡ, ਜਿੱਥੇ ਕਿ ਬਾਬਾ ਜੀ ਨੂੰ ਭਰੋਸਾ ਦਿਵਾਇਆ। ਸੰਗਤ ਜੀ, ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਠ ਤਰੀਕ ਦਿਨ ਵੀਰਵਾਰ
ਬਾਰਾਂ ਵਜੇ
ਬਾਰਾਂ ਵਜੇ ਇਹਨਾਂ ਦੇ ਪਿੰਡ ਦੇ ਗੁਰਦੁਆਰੇ ਸਾਹਿਬ ਤੁਸੀਂ ਜ਼ਰੂਰ ਪਹੁੰਚੋ, ਤਾਂ ਜੋ ਸਿੱਧੂ ਸਾਹਿਬ ਵਾਲਾ ਜੋ ਪਿੰਡ ਆ,
ਬਾਲੇ ਵਾਲੇ ਥਾਈ ਫਿਲਮ ਦੇ ਨਾਲ ਬਾਲੇ ਵਾਲੇ ਦਾ।
ਪਿੰਡ ਬਾਲੇਵਾਲ
ਗੁਰਦੁਆਰਾ ਸਾਹਿਬ ਦਾ
ਤੇ ਗੁਰਦੁਆਰਾ ਸਿੰਘ ਸਭਾ, ਜਿੱਥੇ ਕਿ ਸਾਰੇ ਆਪਾਂ ਜਿਹੜੇ ਹੈਗੇ ਆ ਪੰਥ ਦਰਦੀ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਬਾਰਾਂ ਵਜੇ ਦਾ ਸਮਾਂ ਆ, ਅੱਠ ਤਰੀਕ ਦਿਨ ਵੀਰਵਾਰ, ਬਾਲੇਵਾਲ ਗੁਰਦੁਆਰਾ ਸਿੰਘ ਸਭਾ, ਜਿੱਥੇ ਕਿ ਆਪਾਂ ਇਕੱਠ ਕਰਾਂਗੇ।
ਗੁਰਦੁਆਰਾ ਸਿੰਘ ਸਭਾ।
ਤੇ ਪ੍ਰਸ਼ਾਸਨ ਨੂੰ, ਜੇ ਪ੍ਰਸ਼ਾਸਨ ਪਹਿਲਾਂ ਜੇ ਕਾਰਵਾਈ ਕਰਦਾ ਠੀਕ ਆ, ਤੇ ਜੇ ਨਹੀਂ ਕਰਦਾ, ਅੱਠ ਤਰੀਕ ਨੂੰ ਸਾਡੀਆਂ ਸਾਰੀਆਂ ਸੰਗਤਾਂ ਵੱਲੋਂ ਇੱਕ ਇਕੱਠ ਰੱਖਿਆ ਜਾਵੇਗਾ ਬਾਬਾ ਜੀ ਦੇ ਪਿੰਡ, ਜਿਹੜਾ ਪ੍ਰਸ਼ਾਸਨ ਨੂੰ ਇੱਥੇ ਆਣ ਕੇ ਬਾਬਾ ਜੀ ਦੇ ਬਿਆਨ ਲੈ ਕੇ ਤੇ ਪਰਚਾ ਕਰਨਾ ਪਵੇਗਾ। ਤੇ ਸਾਡੀ ਐਸਐਸਪੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਬੰਦੇ ਦੀ ਵੀਡੀਓ ਜ਼ਰੂਰ ਸੁਣੀ ਜਾਵੇ। ਇਸ ਬੰਦੇ ਨੇ ਪ੍ਰਸ਼ਾਸਨ ਨੂੰ ਵੀ ਬਹੁਤ ਮਾੜੀ ਗੱਲਾਂ ਕੀਤੀਆਂ, ਤੇ ਪ੍ਰਸ਼ਾਸਨ ਨੂੰ ਸਾਡੀ ਐਸਐਸਪੀ ਨੂੰ ਬੇਨਤੀ ਕਿ ਆਪਣਾ ਇਹਨਾਂ ਦਾ ਦਰਦ ਦੇਖਦੇ ਹੋਏ ਤੁਸੀਂ ਕੱਲ ਜਾਂ ਪਰਸੋਂ ਪਰਚਾ ਕਰ ਦਿਓ।
ਉਸ ਨੂੰ ਗਾਲਾਂ ਕੱਢੀਆਂ।
ਜੇ ਨਹੀਂ ਕਰਦੇ, ਅੱਠ ਤਰੀਕ ਨੂੰ ਸਾਰੀ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਜ਼ਰੂਰ ਪਹੁੰਚੋ, ਤਾਂ ਜੋ ਬਾਬਾ ਜੀ ਨੂੰ ਜਿਹੜਾ ਆ ਇਨਸਾਫ ਦਿਵਾਇਆ ਜਾਵੇ।